ਤੇ ਜਿਹੜੇ ਇੱਥੇ ਗੁਰਮੀਤ ਰਾਮ ਰਹੀਮ ਵਰਗੇ, ਜਿਨ੍ਹਾਂ ਤੇ ਬਲਾਤਕਾਰਾਂ ਦੇ ਪਰਚੇ ਨੇ, ਜਿਨ੍ਹਾਂ ਦੇ ਚਾਰ ਚਾਰ ਕਤਲਾਂ ਦੇ ਕੇਸਾਂ ਦੇ ਸੀਪੀਆਈ ਅਦਾਲਤਾਂ ਸਿੱਧ ਕਰ ਚੁੱਕੀਆਂ ਨੇ, ਹਿੰਦੁਸਤਾਨ ਦੀਆਂ ਸੀਪੀਆਈ ਸਭ ਤੋਂ ਵੱਡੀ ਅਦਾਲਤ ਆ ਜਿਹੜੀ ਆਪਣੇ ਕੋ ਸਿੱਧ ਕਰਦੇ ਇਨਕੁਆਰੀ ਏਜੰਸੀ ਆ, ਉਹਨਾਂ ਇਨਕੁਆਰੀ ਕਰਕੇ ਉਹਨੂੰ ਦੋਸ਼ੀ ਪਾਇਆ ਏ, ਪਰ ਉਹਨੂੰ ਤੀਜੇ ਦਿਨ ਪੈਰੋਲ ਮਿਲ ਜਾਂਦੀ ਆ। ਪੰਜਾਬ ਦੀਆਂ ਕਿਸਾਨੀ ਮੰਗਾਂ ਔਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀਆਂ ਮੰਗਾਂ ਨੂੰ ਲੈ ਕੇ ਇਕੱਠੇ ਹੋਏ ਆ। ਸਾਰੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਹੜੇ ਸੰਘਰਸ਼ ਜਦੋਂ ਦਾ ਖਾਲਸਾ ਪੰਥ ਪੈਦਾ ਹੋਇਆ ਸੀ, ਪਹਿਲੋਂ ਤਾਂ ਸਾਡੇ ਨਾਲ ਸਾਨੂੰ ਦੁੱਖ ਨਹੀਂ ਸੀ। ਅਸੀਂ ਮੁਗਲਾਂ ਨਾਲ ਲੜੇ, ਸਾਡੇ ਵੱਡੇ ਬਜ਼ੁਰਗ ਮੁਗਲਾਂ ਨੇ ਸਾਡੇ ਤੇ ਬੜਾ ਜ਼ੁਲਮ ਢਾਇਆ, ਉਹਨਾਂ ਨਾਲ ਲੜਾਈਆਂ ਲੜੀਆਂ। ਫਿਰ ਸਾਡੇ ਤੇ ਅੰਗਰੇਜ਼ਾਂ ਨੇ ਬੜਾ ਹੱਤਿਆਚਾਰ ਭਾਰਤ ਤੇ ਕੀਤਾ, ਉਦੋਂ ਵੀ ਪੰਜਾਬ ਦੇ ਲੋਕਾਂ ਨੇ ਅੱਗੇ ਹੋ ਕੇ ਲੜਾਈ ਲੜੀ ਤੇ ਪਹਿਲੋਂ ਇੱਥੋਂ ਮੁਗਲਾਂ ਨੂੰ ਕੱਢਿਆ, ਬਾਅਦ ਵਿੱਚ ਅੰਗਰੇਜ਼ਾਂ ਨੂੰ ਕੱਢਿਆ। ਤੇ ਸਾਡੇ ਵੱਡਿਆਂ ਨੇ ਆਪਣਾ ਖੂਨ ਡੋਲ੍ਹ ਕੇ, ਫਾਂਸੀ ਦੇ ਰੱਸੇ ਚੁੰਮ ਕੇ, ਕਾਲੇ ਪਾਣੀ ਦੀ ਸਜ਼ਾ ਕੱਟ ਕੇ ਇਸ ਪੰਜਾਬ ਨੂੰ, ਇਸ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਫਿਰ ਸਾਡੇ ਵੱਡਿਆਂ ਨੇ ਇਹ ਨਹੀਂ ਸੋਚਿਆ ਸੀ ਕਿ ਤੁਹਾਡੇ ਬੱਚਿਆਂ ਨਾਲ ਇੱਥੋਂ ਦੇ ਕਿਹੜੇ ਹਾਕਮ ਇਹ ਕਰਨਗੇ, ਉਹਨਾਂ ਦੇ ਪਾਣੀ ਬੰਦ ਕਰਨਗੇ, ਉਹਨਾਂ ਦੇ ਜ਼ਮੀਨਾਂ ਤੇ ਕਬਜ਼ੇ ਕਰਨਗੇ, ਜਾਂ ਉਹਨਾਂ ਦੇ ਕਿਹੜੇ ਸਾਡੇ ਇਸ਼ਟ ਧੰਨ ਗੁਰੂ ਗ੍ਰੰਥ ਸਾਹਿਬ ਦੋ ਜਹਾਨ ਦੇ ਮਾਲਕ, ਉਹਨਾਂ ਦੀਆਂ ਬੇਅਦਬੀਆਂ ਇੱਥੇ ਹੋਣਗੀਆਂ ਤੇ ਸਰਕਾਰਾਂ ਉਹਨਾਂ ਨੂੰ ਇਨਸਾਫ ਨਹੀਂ ਦੇਣਗੀਆਂ। ਇਸ ਲਈ ਜਿਹੜੇ ਮੋਰਚੇ ਚਾਹੇ ਵੀਰੋ ਕਿਸਾਨੀ ਨਾਲ ਲੱਗੇ ਹੋਏ ਨੇ, ਚਾਹੇ ਪੰਜਾਬ ਦੇ ਪਾਣੀਆਂ ਤੇ ਨੇ, ਚਾਹੇ ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਨੇ, ਚਾਹੇ ਸਾਡੇ ਬੰਦੀ ਸਿੰਘ ਵੀਰ ਬੱਤੀ ਬੱਤੀ ਸਾਲ, ਤੇਤੀ ਤੇਤੀ ਸਾਲ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੇ ਮਸਲੇ ਨੇ, ਚਾਹੇ ਮਜ਼ਦੂਰਾਂ ਦੇ ਮਸਲੇ ਨੇ, ਇਹ ਜਿੰਨਾ ਚਿਰ ਅਸੀਂ ਸਾਰੇ, ਜਿਵੇਂ ਗੁਰੂ ਨੇ ਕਿਰਪਾ ਕੀਤੀ ਹੈ ਕਲਗੀਧਰ ਪਾਤਸ਼ਾਹ ਨੇ ਵੀ ਚਲੋ ਕਿਸਾਨ ਵੀ ਇਕੱਠੇ ਹੋਏ ਨੇ ਤੇ ਸਿੱਖ ਜਥੇਬੰਦੀਆਂ ਜਿਹੜੀਆਂ ਕਿਸਾਨੀ ਤੇ ਲੜਦੇ ਸੀ ਕਿਸਾਨ, ਉਹ ਵੀ ਪੰਜਾਬ ਦਾ ਕਲਗੀਧਰ ਦਾ ਪੁੱਤਰ ਸੀ, ਚਾਹੇ ਜਿਹੜੇ ਬਾਰਡਰਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਸੀ ਸਿੱਖ, ਉਹ ਵੀ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤਰ ਸੀ। ਤੇ ਸਾਰੇ ਇਕੱਠੇ ਹੋਏ ਨੇ। ਇੱਥੋਂ ਪੰਜਾਬ ਦੇ ਜਿੰਨੇ ਵੀ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਪ੍ਰੋਗਰਾਮ ਕੀਤਾ ਹੈ, ਬੜਾ ਸ਼ਲਾਘਾਯੋਗ ਪ੍ਰੋਗਰਾਮ ਆ। ਇਹਨੂੰ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਜਿਵੇਂ ਮੰਗ ਪੱਤਰਾਂ ਦੀ ਗੱਲ ਕੀਤੀ ਹੈ, ਸ਼ੁਰੂਆਤ ਕੀਤੀ ਆ। ਚਲੋ ਅੱਜ ਤਾਂ ਇੱਕ ਇੱਕ ਦੋ ਦੋ ਜਥੇਬੰਦੀਆਂ ਦੇ ਨੁਮਾਇੰਦੇ ਚਾਰ ਚਾਰ ਆਏ ਨੇ, ਜਿਹਦੇ ਨਾਲ ਆਪਾਂ ਉਹਦੇ ਨਾਲ ਇਕੱਠ ਕਰਨਾ ਹੈ। ਪਿੰਡਾਂ ਦੇ ਵਿੱਚ ਜਾ ਕੇ ਸਪੀਕਰ ਬੰਨ੍ਹ ਕੇ ਆਪੋ ਦੇ ਪਿੰਡਾਂ 'ਚ ਅਨਾਉਂਸਮੈਂਟ ਕਰੋ। ਇੱਥੇ ਕਈ ਸਿੰਘ ਬੈਠੇ ਨੇ, ਪਿੱਛੇ ਡੇਰੇ ਸਰਸੇ ਦਾ ਦੋ ਹਜ਼ਾਰ ਸੱਤ 'ਚ ਰੌਲਾ ਪਿਆ ਸੀ ਤੇ ਉਹਨਾਂ ਸਾਨੂੰ ਇੱਕ ਚੈਲੰਜ ਕਰਤਾ ਸੀ ਵੀ ਸਾਡੇ ਡੇਰੇ ਨੂੰ ਉਂਗਲ ਲਾ ਦੇ, ਦੋ ਲੱਖ ਰੁਪਇਆ ਇਨਾਮ, ਅਸੀਂ ਦੋ ਲੱਖ ਰੁਪਇਆ ਇਨਾਮ ਦਿਆਂਗੇ। ਅਸੀਂ ਉਦੋਂ ਫਿਰ ਕੀ ਕੀਤਾ, ਪਿੰਡਾਂ ਦੇ ਵਿੱਚ ਸਪੀਕਰ ਬੰਨ੍ਹ ਕੇ ਪਿੰਡ ਪਿੰਡ ਗਏ ਤੇ ਦਿਨੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਪੰਜ ਸੱਤ ਹਜ਼ਾਰ ਬੰਦਾ ਡੇਰੇ ਤੇ ਪਹੁੰਚ ਗਿਆ ਸੀ। ਤੇ ਚਲੋ ਉਦੋਂ ਵੀ ਸਾਡੇ ਤੇ ਲਾਠੀ ਚਾਰਜ ਹੋਇਆ, ਗੋਲੀ ਚੱਲੀ, ਪਰ ਅਸੀਂ ਉਹ ਡੇਰੇ ਦੀ ਜਿਹੜੀ ਉਹਨਾਂ ਦੀ ਉਹ ਬੰਦ ਕਰਤੀ ਸੀ। ਹੁਣ ਇਹੀ ਗੱਲ ਆ ਵੀ ਜਿਹੜੇ ਸਿੰਘ ਬੱਤੀ ਬੱਤੀ ਸਾਲ ਦੀਆਂ ਸਜ਼ਾ ਕੱਟ ਚੁੱਕੇ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ, ਤੇ ਜਿਹੜੇ ਇੱਥੇ ਗੁਰਮੀਤ ਰਾਮ ਰਹੀਮ ਵਰਗੇ ਜਿਨ੍ਹਾਂ ਤੇ ਬਲਾਤਕਾਰਾਂ ਦੇ ਪਰਚੇ ਨੇ, ਜਿਨ੍ਹਾਂ ਤੇ ਚਾਰ ਚਾਰ ਕਤਲਾਂ ਦੇ ਕੇਸਾਂ ਦੇ ਸੀਪੀਆਈ ਅਦਾਲਤਾਂ ਸਿੱਧ ਕਰ ਚੁੱਕੀਆਂ ਨੇ, ਹਿੰਦੁਸਤਾਨ ਦੀਆਂ ਸੀਪੀਆਈ ਸਭ ਤੋਂ ਵੱਡੀ ਅਦਾਲਤ ਆ ਜਿਹੜੀ ਆਪਣੇ ਕੋ ਸਿੱਧ ਕਰਦੇ ਇਨਕੁਆਰੀ ਏਜੰਸੀ ਆ, ਉਹਨਾਂ ਇਨਕੁਆਰੀ ਕਰਕੇ ਉਹਨੂੰ ਦੋਸ਼ੀ ਪਾਇਆ ਏ, ਪਰ ਉਹਨੂੰ ਤੀਜੇ ਦਿਨ ਪੈਰੋਲ ਮਿਲ ਜਾਂਦੀ ਆ। ਇਸੇ ਗੱਲ ਕੇ ਸਾਡੇ ਮਨ 'ਚ ਰੋਸ ਆ ਵੀ ਸਾਡੇ ਕਿਹੜੇ ਸਿੰਘ ਸਜ਼ਾ ਵੀ ਕੱਟ ਲੀਆਂ, ਜ਼ਿਆਦੀਆਂ ਸਜ਼ਾ ਕੱਟ ਲੀਆਂ। ਇੱਕ ਕਤਲ ਦੀ ਸਜ਼ਾ ਵੱਧ ਤੋਂ ਵੱਧ ਅੱਠ ਸਾਲ ਬਾਅਦ ਨਕਸ਼ਾ ਟੁੱਟ ਜਾਂਦਾ ਹੈ। ਸੱਤੀ ਸਾਲੀ ਬੰਦਾ ਕਤਲ ਕਰੇ, ਨਕਸ਼ਾ ਟੁੱਟ ਜਾਂਦਾ, ਅੱਠਵੇਂ ਸਾਲ ਬੰਦਾ ਬਾਹਰ ਆ ਜਾਂਦਾ ਹੈ। ਫਿਰ ਸਾਡੇ ਵੀਰੋ ਬੱਤੀ ਬੱਤੀ ਸਾਲ ਹੋ ਗਏ ਨੇ, ਚਲ ਡਬਲ ਵੀ ਘਟਾ ਲਓ, ਪੰਦਰਾਂ ਸਾਲ ਘਟਾ ਲਓ, ਸੋਲਾਂ ਸਾਲ ਘਟਾ ਲਓ ਸਾਡੇ ਤੋਂ। ਅਸੀਂ ਇੱਕ ਤੇ ਇੱਕ ਭੀਖ ਤਾਂ ਨਹੀਂ ਮੰਗਦੇ, ਸਾਡੇ ਬੰਦੇ ਐਵੇਂ ਛੱਡ ਦਿਓ। ਅਸੀਂ ਆਪਦੇ ਸਾਡੇ ਸਿੰਘਾਂ ਨੇ ਆਪਦੇ ਕੌਮ ਦਾ ਬਦਲਾ ਲਿਆ, ਉਹਨਾਂ ਖੂਨ ਸਾਡੇ ਤੁਸੀਂ ਜ਼ੁਲਮ ਕੀਤੇ, ਸਾਡੇ ਸਿੰਘਾਂ ਨੂੰ ਤੁਸੀਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਉਦੋਂ ਵੀ ਕੀਤੀਆਂ, ਤੇ ਤੁਹਾਡੇ ਕਿਹੜੇ ਇੱਥੇ ਮੁੱਖ ਮੰਤਰੀ ਬਣੇ, ਉਹਨਾਂ ਦੇ ਤੁਸੀਂ ਪਿੰਡਾਂ 'ਚ ਜਾ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ, ਜਿਵੇਂ ਅੱਜ ਵੀ ਸਰਕਾਰਾਂ ਨੇ ਪਿਛਲੇ ਦਿਨੀ ਆਪਣੇ ਸਰਬਜੀਤ ਦਾ ਕੀਤਾ, ਕਾਊਂਟਰ ਕੀਤਾ ਉੱਤਰਾਖੰਡ ਦੀ ਸਰਕਾਰ ਨੇ, ਤੇ ਐਵੇਂ ਅੱਜ ਵੀ ਉਹ ਕਾਊਂਟਰ ਜਾਰੀ ਨੇ। ਤੇ ਜੇ ਆਪਾਂ ਇਕੱਠੇ ਹੋ ਜਾਂਗੇ ਇੱਕ ਪਲੇਟਫਾਰਮ ਤੇ, ਤੇ ਸਾਰੇ ਮਸਲੇ ਹੱਲ ਹੋਣਗੇ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਜਿਹੜੀ ਆ ਪੰਦਰਾਂ ਮਈ ਦੀ ਕਾਲ ਦਿੱਤੀ ਆ, ਸਾਰੇ ਵੀਰ ਪਹੁੰਚਣ, ਤੇ ਅਸੀਂ ਵੀ ਵੱਧ ਤੋਂ ਵੱਧ ਆਪਣੀ ਜਥੇਬੰਦੀ ਪਿੰਡਾਂ 'ਚ ਕਿੱਥੇ ਸਾਡੇ ਸਿੰਘ ਭਾਈ ਅਸੀਂ ਫੋਨ ਲਾਵਾਂਗੇ ਤੇ ਵੱਧ ਤੋਂ ਵੱਧ ਉਹਦਾ ਸਾਥ ਦਿਆਂਗੇ। ਮੈਂ ਇੱਕ ਬੇਨਤੀ ਨਾਲ ਤੁਹਾਨੂੰ ਵਿਚਾਰ ਰੱਖਣਾ ਚਾਹੁੰਦਾ, ਫੈਸਲਾ ਤੁਹਾਡਾ ਕੀਤਾ ਹੋਇਆ ਹੈ ਵੀ ਜਿਹੜਾ ਫਿਰੋਜ਼ਪੁਰ ਦਾ ਆਪਾਂ ਡੀਸੀ ਨੂੰ ਦੇ ਦਈਏ ਤਾਂ ਉਹ ਸਾਰੇ ਵਿਚਾਰ ਕਰ ਲਓ। ਐਸਡੀਐਮ ਚਲੋ ਛੋਟਾ, ਡੀਸੀ ਵੱਡਾ ਹੁੰਦਾ, ਡੀਸੀ ਨੂੰ ਆਪਾਂ ਦੇ ਦੇਣਾ ਜੋ ਸਾਰੇ, ਤੇ ਬਾਕੀ ਜਿਹੜੇ ਤਹਿਸੀਲਾਂ 'ਚ ਮੈਂ ਐਸਡੀਐਮ ਦੇ ਦਿਓ। ਇਹ ਮੇਰਾ ਵਿਚਾਰ ਹੀ ਆ, ਤੁਹਾਨੂੰ ਮੈਂ ਦੱਸ ਰਿਹਾ ਭਾਈ ਸਾਹਿਬ, ਇਹਦੇ ਵਿਚਾਰ ਕਰ ਲਓ ਸਾਰਾ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀਆਂ ਕਿਸਾਨੀ ਮੰਗਾਂ ਔਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀਆਂ ਮੰਗਾਂ ਨੂੰ ਲੈ ਕੇ ਇਕੱਠੇ ਹੋਏ ਆ। ਸਾਰੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਹੜੇ ਸੰਘਰਸ਼ ਜਦੋਂ ਦਾ ਖਾਲਸਾ ਪੰਥ ਪੈਦਾ ਹੋਇਆ ਸੀ, ਪਹਿਲਾਂ ਤੋਂ ਸਾਡੇ ਨਾਲ ਸਾਨੂੰ ਦੁੱਖ ਨਹੀਂ ਸੀ। ਅਸੀਂ ਮੁਗਲਾਂ ਨਾਲ ਲੜੇ, ਸਾਡੇ ਵੱਡੇ ਬਜ਼ੁਰਗ ਮੁਗਲਾਂ ਨੇ ਸਾਡੇ ਤੇ ਬੜਾ ਜ਼ੁਲਮ ਢਾਇਆ, ਉਹਨਾਂ ਨਾਲ ਲੜਾਈਆਂ ਲੜੀਆਂ। ਫਿਰ ਸਾਡੇ ਤੇ ਅੰਗਰੇਜ਼ਾਂ ਨੇ ਬੜਾ ਹੱਤਿਆਚਾਰ ਭਾਰਤ ਤੇ ਕੀਤਾ, ਉਦੋਂ ਵੀ ਪੰਜਾਬ ਦੇ ਲੋਕਾਂ ਨੇ ਅੱਗੇ ਹੋ ਕੇ ਲੜਾਈ ਲੜੀ ਤੇ ਪਹਿਲੋਂ ਤੋਂ ਮੁਗਲਾਂ ਨੂੰ ਕੱਢਿਆ, ਬਾਅਦ ਵਿੱਚ ਅੰਗਰੇਜ਼ਾਂ ਨੂੰ ਕੱਢਿਆ, ਤੇ ਸਾਡੇ ਵੱਡਿਆਂ ਨੇ ਆਪਣਾ ਖੂਨ ਡੋਲ ਕੇ, ਫਾਂਸੀ ਦੇ ਰੱਸੇ ਚੁੰਮ ਕੇ, ਕਾਲੇ ਪਾਣੀ ਦੀ ਸਜ਼ਾ ਕੱਟ ਕੇ ਇਸ ਪੰਜਾਬ ਨੂੰ, ਇਸ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਫਿਰ ਸਾਡੇ ਵੱਡਿਆਂ ਨੇ ਇਹ ਨਹੀਂ ਸੋਚਿਆ ਸੀ ਕਿ ਤੁਹਾਡੇ ਬੱਚਿਆਂ ਨਾਲ ਇੱਥੋਂ ਦੇ ਕਿਹੜੇ ਹਾਕਮ ਇਹ ਕਰਨਗੇ, ਉਹਨਾਂ ਦੇ ਪਾਣੀ ਬੰਦ ਕਰਨਗੇ, ਉਹਨਾਂ ਦੇ ਜ਼ਮੀਨਾਂ ਤੇ ਕਬਜ਼ੇ ਕਰਨਗੇ, ਜਾਂ ਉਹਨਾਂ ਦੇ ਕਿਹੜੇ ਸਾਡੇ ਇਸ਼ਟ ਧੰਨ ਗੁਰੂ ਗ੍ਰੰਥ ਸਾਹਿਬ ਦੋ ਜਹਾਨ ਦੇ ਮਾਲਕ ਉਹਨਾਂ ਦੀਆਂ ਬੇਅਦਬੀਆਂ ਇੱਥੇ ਹੋਣਗੀਆਂ ਤੇ ਸਰਕਾਰਾਂ ਉਹਨਾਂ ਨੂੰ ਇਨਸਾਫ ਨਹੀਂ ਦੇਣਗੀਆਂ। ਇਸ ਲਈ ਜਿਹੜੇ ਮੋਰਚੇ ਚਾਹੇ ਵੀਰੋ ਕਿਸਾਨੀ ਨਾਲ ਲੱਗੇ ਹੋਏ ਨੇ, ਚਾਹੇ ਪੰਜਾਬ ਦੇ ਪਾਣੀਆਂ ਤੇ ਨੇ, ਚਾਹੇ ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਨੇ, ਚਾਹੇ ਸਾਡੇ ਬੰਦੀ ਸਿੰਘ ਵੀਰ ਬੱਤੀ ਬੱਤੀ ਸਾਲ, ਤੇਤੀ ਤੇਤੀ ਸਾਲ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੇ ਮਸਲੇ ਨੇ, ਚਾਹੇ ਮਜ਼ਦੂਰਾਂ ਦੇ ਮਸਲੇ ਨੇ, ਇਹ ਜਿੰਨਾ ਚਿਰ ਅਸੀਂ ਸਾਰੇ ਜਿਵੇਂ ਗੁਰੂ ਨੇ ਕਿਰਪਾ ਕੀਤੀ ਹੈ ਕਲਗੀਧਰ ਪਾਤਸ਼ਾਹ ਨੇ ਵੀ ਚਲੋ ਕਿਸਾਨ ਵੀ ਇਕੱਠੇ ਹੋਏ ਨੇ ਤੇ ਸਿੱਖ ਜਥੇਬੰਦੀਆਂ ਜਿਹੜੀਆਂ ਕਿਸਾਨੀ ਤੇ ਲੜਦੇ ਸੀ ਕਿਸਾਨ, ਉਹ ਵੀ ਪੰਜਾਬ ਦਾ ਕਲਗੀਧਰ ਦਾ ਪੁੱਤਰ ਸੀ। ਚਾਹੇ ਜਿਹੜੇ ਬਾਰਡਰਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਸੀ ਸਿੱਖ, ਉਹ ਵੀ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤਰ ਸੀ। ਤੇ ਸਾਰੇ ਇਕੱਠੇ ਹੋਏ ਨੇ ਇੱਥੋਂ ਪੰਜਾਬ ਦੇ ਜਿੰਨੇ ਵੀ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਪ੍ਰੋਗਰਾਮ ਕੀਤਾ ਹੈ, ਬੜਾ ਸ਼ਲਾਘਾਯੋਗ ਪ੍ਰੋਗਰਾਮ ਆ। ਇਹਨੂੰ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਜਿਵੇਂ ਮੰਗ ਪੱਤਰਾਂ ਦੀ ਗੱਲ ਕੀਤੀ ਹੈ, ਸ਼ੁਰੂਆਤ ਕੀਤੀ ਆ। ਚਲੋ ਅੱਜ ਤਾਂ ਇੱਕ ਇੱਕ ਦੋ ਦੋ ਜਥੇਬੰਦੀਆਂ ਦੇ ਨੁਮਾਇੰਦੇ ਚਾਰ ਚਾਰ ਆਏ ਨੇ, ਜਿਹਦੇ ਨਾਲ ਆਪਾਂ ਉਹਦੇ ਨਾਲ ਇਕੱਠ ਕਰਨਾ ਹੈ। ਪਿੰਡਾਂ ਦੇ ਵਿੱਚ ਜਾ ਕੇ ਸਪੀਕਰ ਬੰਨ੍ਹ ਕੇ ਆਪੋ ਦੇ ਪਿੰਡਾਂ 'ਚ ਅਨਾਉਂਸਮੈਂਟ ਕਰੋ। ਇੱਥੇ ਕਈ ਸਿੰਘ ਬੈਠੇ ਨੇ, ਪਿੱਛੇ ਡੇਰੇ ਸਰਸੇ ਦਾ ਦੋ ਹਜ਼ਾਰ ਸੱਤ 'ਚ ਰੌਲਾ ਪਿਆ ਸੀ ਤੇ ਉਹਨਾਂ ਸਾਨੂੰ ਇੱਕ ਚੈਲੰਜ ਕਰਤਾ ਸੀ ਵੀ ਸਾਡੇ ਡੇਰੇ ਨੂੰ ਉਂਗਲ ਲਾ ਦੇ, ਦੋ ਲੱਖ ਰੁਪਇਆ ਇਨਾਮ, ਅਸੀਂ ਦੋ ਲੱਖ ਰੁਪਇਆ ਇਨਾਮ ਦਿਆਂਗੇ। ਅਸੀਂ ਉਦੋਂ ਫਿਰ ਕੀ ਕੀਤਾ, ਪਿੰਡਾਂ ਦੇ ਵਿੱਚ ਸਪੀਕਰ ਬੰਨ੍ਹ ਕੇ ਪਿੰਡ ਪਿੰਡ ਗਏ ਤੇ ਦਿਨੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਪੰਜ ਸੱਤ ਹਜ਼ਾਰ ਬੰਦਾ ਡੇਰੇ ਤੇ ਪਹੁੰਚ ਗਿਆ ਸੀ। ਤੇ ਚਲੋ ਉਦੋਂ ਵੀ ਸਾਡੇ ਤੇ ਲਾਠੀ ਚਾਰਜ ਹੋਇਆ, ਗੋਲੀ ਚੱਲੀ, ਪਰ ਅਸੀਂ ਉਹ ਡੇਰੇ ਦੀ ਜਿਹੜੀ ਉਹਨਾਂ ਦੀ ਉਹ ਬੰਦ ਕਰਤੀ ਸੀ। ਹੁਣ ਇਹੀ ਗੱਲ ਆ ਵੀ ਜਿਹੜੇ ਸਿੰਘ ਬੱਤੀ ਬੱਤੀ ਸਾਲ ਦੀਆਂ ਸਜ਼ਾ ਕੱਟ ਚੁੱਕੇ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਤੇ ਜਿਹੜੇ ਇੱਥੇ ਗੁਰਮੀਤ ਰਾਮ ਰਹੀਮ ਵਰਗੇ ਜਿਨ੍ਹਾਂ ਤੇ ਬਲਾਤਕਾਰਾਂ ਦੇ ਪਰਚੇ ਨੇ, ਜਿਨ੍ਹਾਂ ਤੇ ਚਾਰ ਚਾਰ ਕਤਲਾਂ ਦੇ ਕੇਸਾਂ ਦੇ ਸੀਬੀਆਈ ਅਦਾਲਤਾਂ ਸਿੱਧ ਕਰ ਚੁੱਕੀਆਂ ਨੇ, ਹਿੰਦੁਸਤਾਨ ਦੀਆਂ ਸੀਬੀਆਈ ਸਭ ਤੋਂ ਵੱਡੀ ਅਦਾਲਤ ਆ ਜਿਹੜੀ ਆਪਣੇ ਕੋ ਸਿੱਧ ਕਰਕੇ ਇਨਕੁਆਰੀ ਏਜੰਸੀ ਆ, ਉਹਨਾਂ ਇਨਕੁਆਰੀ ਕਰਕੇ ਉਹਨੂੰ ਦੋਸ਼ੀ ਪਾਇਆ ਏ, ਪਰ ਉਹਨੂੰ ਤੀਜੇ ਦਿਨ ਪੈਰੋਲ ਮਿਲ ਜਾਂਦੀ ਆ। ਇਸੇ ਗੱਲ ਕੇ ਸਾਡੇ ਮਨ 'ਚ ਰੋਸ ਆ ਵੀ ਸਾਡੇ ਕਿਹੜੇ ਸਿੰਘ ਸਜ਼ਾ ਵੀ ਕੱਟ ਲੀਆਂ, ਜ਼ਿਆਦੀਆਂ ਸਜ਼ਾ ਕੱਟ ਲੀਆਂ। ਇੱਕ ਕਤਲ ਦੀ ਸਜ਼ਾ ਵੱਧ ਤੋਂ ਵੱਧ ਅੱਠ ਸਾਲ ਬਾਅਦ ਨਕਸ਼ਾ ਟੁੱਟ ਜਾਂਦਾ ਹੈ। ਸੱਤੀ ਸਾਲੀ ਬੰਦਾ ਕਤਲ ਕਰੇ, ਨਕਸ਼ਾ ਟੁੱਟ ਜਾਂਦਾ, ਅੱਠਵੇਂ ਸਾਲ ਬੰਦਾ ਬਾਹਰ ਆ ਜਾਂਦਾ ਹੈ। ਫਿਰ ਸਾਡੇ ਵੀਰੋ ਬੱਤੀ ਬੱਤੀ ਸਾਲ ਹੋ ਗਏ ਨੇ, ਚਲ ਡਬਲ ਵੀ ਘਟਾ ਲਓ, ਪੰਦਰਾਂ ਸਾਲ ਘਟਾ ਲਓ, ਸੋਲਾਂ ਸਾਲ ਘਟਾ ਲਓ ਸਾਡੇ ਤੋਂ। ਅਸੀਂ ਇੱਕ ਤੇ ਇੱਕ ਭੀਖ ਤਾਂ ਨਹੀਂ ਮੰਗਦੇ, ਸਾਡੇ ਬੰਦੇ ਐਵੇਂ ਛੱਡ ਦਿਓ। ਅਸੀਂ ਆਪਦੇ ਤੇ ਸਾਡੇ ਸਿੰਘਾਂ ਨੇ ਆਪਦੇ ਕੌਮ ਦਾ ਬਦਲਾ ਲਿਆ, ਉਹਨਾਂ ਖੂਨ ਸਾਡੇ ਤੁਸੀਂ ਜ਼ੁਲਮ ਕੀਤੇ, ਸਾਡੇ ਸਿੰਘਾਂ ਨੂੰ ਤੁਸੀਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਉਦੋਂ ਵੀ ਕੀਤੀਆਂ ਤੇ ਤੁਹਾਡੇ ਕਿਹੜੇ ਇੱਥੇ ਮੁੱਖ ਮੰਤਰੀ ਬਣੇ, ਉਹਨਾਂ ਦੇ ਤੁਸੀਂ ਪਿੰਡਾਂ 'ਚ ਜਾ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ, ਜਿਵੇਂ ਅੱਜ ਵੀ ਸਰਕਾਰਾਂ ਨੇ ਪਿਛਲੇ ਦਿਨੀ ਆਪਣੇ ਸਰਬਜੀਤ ਦਾ ਕੀਤਾ, ਕਾਊਂਟਰ ਕੀਤਾ ਉੱਤਰਾਖੰਡ ਦੀ ਸਰਕਾਰ ਨੇ, ਤੇ ਐਵੇਂ ਅੱਜ ਵੀ ਉਹ ਕਾਊਂਟਰ ਜਾਰੀ ਨੇ। ਤੇ ਜੇ ਆਪਾਂ ਇਕੱਠੇ ਹੋ ਜਾਂਗੇ ਇੱਕ ਪਲੇਟਫਾਰਮ ਤੇ, ਤੇ ਸਾਰੇ ਮਸਲੇ ਹੱਲ ਹੋਣਗੇ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਜਿਹੜੀ ਇਹ ਪੰਦਰਾਂ ਮਈ ਦੀ ਕਾਲ ਦਿੱਤੀ ਆ, ਸਾਰੇ ਵੀਰ ਪਹੁੰਚਣ ਤੇ ਅਸੀਂ ਵੀ ਵੱਧ ਤੋਂ ਵੱਧ ਆਪਣੀ ਜਥੇਬੰਦੀ ਪਿੰਡਾਂ 'ਚ ਕਿੱਥੇ ਵੀ ਸਾਡੇ ਸਿੰਘ ਭਾਈ ਅਸੀਂ ਫੋਨ ਲਾਵਾਂਗੇ ਤੇ ਵੱਧ ਤੋਂ ਵੱਧ ਉਹਦਾ ਸਾਥ ਦਿਆਂਗੇ। ਮੈਂ ਇੱਕ ਬੇਨਤੀ ਇਹਨਾਂ ਨੂੰ ਤੁਹਾਨੂੰ ਵਿਚਾਰ ਰੱਖਣਾ ਚਾਹੁੰਦਾ, ਫੈਸਲਾ ਤੁਹਾਡਾ ਕੀਤਾ ਹੋਇਆ ਹੈ ਵੀ ਜਿਹੜਾ ਫਿਰੋਜ਼ਪੁਰ ਦਾ ਆਪਾਂ ਡੀਸੀ ਨੂੰ ਦੇ ਦਈਏ ਤਾਂ ਉਹ ਸਾਰੇ ਵਿਚਾਰ ਕਰ ਲਓ। ਐਸਡੀਐਮ ਚਲੋ ਛੋਟਾ, ਡੀਸੀ ਵੱਡਾ ਹੁੰਦਾ, ਡੀਸੀ ਨੂੰ ਆਪਾਂ ਦੇ ਦੇਣਾ ਜੋ ਸਾਰੇ ਤੇ ਬਾਕੀ ਜਿਹੜੀ ਤਹਿਸੀਲਾਂ 'ਚ ਮੈਂ ਐਸਡੀਐਮ ਦੇ ਦਿਓ। ਇਹ ਮੇਰਾ ਇੱਕ ਵਿਚਾਰ ਹੀ ਆ, ਤੁਹਾਨੂੰ ਮੈਂ ਦੱਸ ਰਿਹਾ ਭਾਈ ਸਾਹਿਬ, ਇਹਦੇ ਵਿਚਾਰ ਕਰ ਲਓ ਸਾਰਾ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।